ਛੇ ਦੰਦ ਦਾ ਤੋਹਫਾ ਪੀਸ ਹੀ ਆ ਬਾਈ, ਕਹਿੰਦਾ ਪੱਚੀ ਕਿਲੋ ਤਿਆਰ ਕਰੀ ਖੜੀ ਆ ਇਸ ਟਾਈਮ ਟੌਪ ਦੇ ਸੀਮਨ ਦੀ, ਛੇ ਦੰਦ ਆ।
ਕੱਦ ਲੈ ਲੈ ਕਿੱਡਾ ਵੱਡਾ।
ਆ ਲੈ ਔਰਲੇ ਬੰਨੇ ਫਰੀ ਲਾਤੀ ਯਾਰ ਜੰਮੀ।
ਵੀਹ ਕਿਲੋ ਦੁੱਧ ਵਾਲੀ ਇਕੱਲੇ ਬਹੱਤਰ ਦੀ ਆਫਰ ਹੈ।
ਲੈ ਵੀ ਸੱਜਣੋ, ਬੱਛੀਆਂ ਨਾ ਅੱਜ ਚਾਰ ਦਿਖਾ ਦਾਂਗੇ, ਦਿਖਾ ਦਾਂਗੇ ਤੋਹਫੇ। ਬਾਈ ਕਰਨ ਕੋਲੇ ਪਹੁੰਚਿਆ, ਮਾਡਲ ਟਾਊਨ ਨੰਬਰ ਇੱਕ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਤਿਆਰ ਦੁੱਧ ਵਾਲੇ ਤੋਹਫੇ ਪੀਸੀ ਦਿਖਾ ਦਾਂਗੇ, ਛੇ ਦੰਦ ਤੇ ਦੋ ਦੰਦ। ਸਾਰੇ ਪਸ਼ੂ ਇਹ ਮੰਨ ਲਓ ਅੱਜ ਚਾਰੇ ਬੈੜਾਂ ਦੰਦਾਂ 'ਚ ਹੀ ਨੇ। ਕੋਈ ਇਹ ਨਹੀਂ ਭਰਾ ਕਹੂਗਾ ਵੀ ਯਾਰ ਆ ਦੂਜੇ ਸੂਏ ਨਹੀਂ ਹੈਗੀ ਤੀਜੇ ਆ, ਜਾਂ ਆਹ ਪਹਿਲੇ ਨਹੀਂ ਹੈਗੀ ਦੂਜੇ ਆ, ਉਹ ਸਿਸਟਮ ਨਹੀਂ ਹੋਊਗਾ। ਸਾਰੇ ਪਸ਼ੂ ਫਾਰਮ ਦੇ ਨੇ, ਵਿਦ ਪ੍ਰੂਫ ਵਾਲਾ ਕੰਮ ਮਿਲੂਗਾ। ਤੇ ਦੋ ਮਗਰ ਬੱਛੀਆਂ ਆ ਗਈਆਂ, ਦੋ ਮਗਰ ਆ ਗਏ ਸੱਜਣੋ ਬੱਛੇ। ਗੱਲਬਾਤ ਕਰਨ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ, ਰੇਟ ਵੀਡੀਓ ਦੇ ਵਿੱਚ ਕਰਾ ਦਾਂਗੇ ਤੇ ਕਰਾ ਦਾਂਗੇ ਬਿਲਕੁਲ ਫਿਕਸ। ਜਾਂ ਆ ਜਾ ਕਰਨੇ ਫਿਰ। ਹੋਰ ਕਿਵੇਂ ਆ?
ਬਹੁਤ ਵਧੀਆ ਬਾਈ ਜੀ, ਬਹੁਤ ਚੜ੍ਹਦੀ ਕਲਾ ਜਮਾ।
ਚੜ੍ਹਦੀ ਕਲਾ। ਆ ਨੰਬਰ ਬੋਲ।
ਸਤਾਨਵੇਂ ਸੱਤ ਸੌ ਨੜਿਨਵੇਂ ਉਨਤਾਲੀ ਜ਼ੀਰੋ ਸਤੱਤਰ
ਸਤਾਨਵੇਂ ਸੱਤ ਨੜਿਨਵੇਂ ਉਨਤਾਲੀ ਜ਼ੀਰੋ ਸਤੱਤਰ।
ਜ਼ੀਰੋ ਸਤੱਤਰ।
ਹੁੰਦੀ ਆ ਸਨੀ ਦਿਓਲ ਵਾਲੀ ਫਿਲਮ ਜਿਵੇਂ ਕਰਨ ਕਰਨ ਹੈ।
ਹੁੰਦੀ ਹੈ ਬਾਈ, ਹੁੰਦੀ ਹੈ, ਕਿਰਪਾ ਹੈ ਬਾਬੇ ਦੀ।
ਇੱਥੋਂ ਕਰੀਏ ਸ਼ੁਰੂ ਫਿਰ ਆ ਤੋਹਫੇ ਤੂੰ।
ਇੱਥੋਂ ਕਰ ਲੈ ਬੱਚੀ ਦਾ। ਹਾਂਜੀ ਹਾਂਜੀ।
ਆ ਜਾ ਆ ਜਾ ਗਰੀ, ਲਿਆ ਕੈਮਰਾ ਨੇੜੇ। ਯਾਰ ਆਰਡਰ ਦੀ ਮਾਰ ਪਹਿਲਾਂ ਤਾਂ ਕੈਮਰਾ ਐਦਾਂ ਐਦਾਂ ਦਾ ਆਰਡਰ ਰეკਮੈਂਡ ਕਰਦਾ ਹੁੰਦਾ ਤੁਹਾਨੂੰ ਮੈਂ, ਜੇ ਗਾਵਾਂ 'ਚ ਜੇ ਗਾਂ ਲੈਣੀ ਹੈ ਨਾ, ਐਦਾਂ ਦੇ ਲੇਵੇ ਦੀ ਬੱਛੀ ਲਿਆ ਕਰੋ।
ਇਹ ਦੋ ਦੰਦ ਹੈ ਵੀਰੇ ਇਹ, ਪਿਓਰ ਦੋ ਦੰਦ ਪੱਟ ਲੈ, ਦੋ ਮੰਨ ਲਓ, ਪਰ ਦੋ ਹੋਈ ਨਹੀਂ ਕਲੀਅਰ, ਦੋ ਬਰਾਬਰ ਵੀ ਨਹੀਂ ਹੋਈ, ਦੋ ਮੰਨ ਕੇ ਲਿਓ।
ਪਿਓਰ ਬਰਾਬਰ ਵੀ ਨਹੀਂ ਹੋਈ। ਬੱਚਾ
ਮਗਰ ਬੱਚੀ ਹੈ, ਜਿਹੜੇ ਦੀ ਆਪ ਹੈ ਤੇ ਜਿਹੜੇ ਦੀ ਆ ਬੱਚੀ ਹੈ, ਆਪਾਂ ਬੰਦੇ ਦੀ ਰਿਕਾਰਡਿੰਗ ਪਈ ਹੈ ਆਪਣੇ ਕੋਲ।
ਇਹ ਕਿਹੜੇ ਦੀ ਹੈ?
ਇਹ ਗਿੱਲਵਿਨ ਦੀ ਹੈ ਟੀਟੀ ਵਾਲਿਆਂ ਦੀ, ਉਹ ਆਪਾਂ ਅਗਲੇ ਨੂੰ ਰਿਕਾਰਡਿੰਗ ਦੇਵਾਂਗੇ, ਸਾਰਾ ਕੁਝ ਪ੍ਰੂਫ ਦੇਵਾਂਗੇ।
ਓਹੋ
ਇੱਕ ਆ ਬੱਚੀ ਤੇ ਇੱਕ ਉਹ ਚਿੱਟੀ ਬੱਚੀ ਇੱਕੋ ਫਾਰਮ ਚ ਆਈਆਂ ਨੇ, ਦੋਨਾਂ ਦੀ ਡਿਟੇਲ ਦੇਵਾਂਗੇ ਆਪਾਂ।
ਠੀਕ ਹੈ। ਇਹਦੇ ਮਗਰ ਬੱਛੀ ਕਿਹੜੇ ਦੀ ਹੈ?
ਇਹਦੇ ਮਗਰ ਬਰੂਟ ਦੀ ਹੈ ਬੱਚੀ।
ਬਰੂਡ ਦੀ।
ਹਾਂਜੀ ਹਾਂ,
ਆ ਤੋਰ ਖੋਲ ਕੇ ਫਿਰ।
ਦੋ ਹੋਈ ਨਹੀਂ ਹੈ, ਦੋ ਸਾਲ ਡੇਢ ਮਹੀਨੇ ਉਮਰ ਹੈ ਬੱਚੀ ਦੀ।
ਠੀਕ ਹੈ ਗੱਲ।
ਹਾਂ, ਦੋ ਦੀ ਪੂਰੇ ਕਲੀਅਰ ਹੋਈ ਨਹੀਂ ਅਜੇ।
ਲੈ ਇਹ ਮੰਨ ਲਿਓ ਸੱਜਣੋ ਵੀ ਕਰਨ ਤੋਂ ਯਾਰ ਅੱਜ ਇੱਕ ਨਹੀਂ ਨਗ ਨਾ ਦੋ ਲੈ ਕੇ ਚੱਲੇ ਆ, ਮਗਰ ਵੀ ਬੱਛੀ ਆਪ ਵੀ ਬੱਛੀ। ਤੇ ਦੰਦ ਬਾਈ ਨੇ ਦੱਸ ਹੀ ਦਿੱਤਾ ਵੀ ਦੁੱਗ ਦੇ ਨਾ ਨੇ ਹਜੇ ਬਰਾਬਰ ਨਹੀਂ ਕੀਤੇ, ਤੇ ਜਾਨ ਵਜੂਦ ਉਹ ਤੁਸੀਂ ਇੱਥੋਂ ਚੈੱਕ ਕਰ ਸਕਦੇ ਹੋ।
ਫਿਰ ਫਾਰਮ ਚੋਂ ਖੁੱਲੀ ਆਈ ਹੈ ਨਾ ਵੀਰੇ।
ਠੀਕ ਹੈ ਗੱਲ।
ਹਾਂਜੀ ਹਾਂ,
ਤੇ ਲੇਵਾ ਤਾਂ ਕਹਿ ਲਈਏ ਯਾਰ ਬਾਹਰ ਵਾਲੀਆਂ ਗਾਵਾਂ ਨਾਲ ਦਾ ਹੀ ਆ ਨਾ।
ਜਮਾ ਵੀਰੇ ਆਰਡਰ ਤਾਂ ਇਹੀ ਚੀਜ਼ ਹੋਣੀ ਚਾਹੀਦੀ ਹੈ।
ਆ ਸ਼ਕੀਨ ਸ਼ਕੂਨ ਵਾਲੀ ਆ, ਇੱਥੋਂ ਕਰਾ ਦੀ ਗਾਰੀ ਚੱਕ ਤੋਰ ਮਾੜੀ ਐ ਨੂੰ ਯਾਰ। ਹੋਰ ਇਹ ਕਮਾਲਾ ਕਮਾਲਾ ਕਮਾਲਾ, ਇਹ ਇੱਥੋਂ ਮਾਰ ਦੀ ਗਾਰੀ ਕੈਮਰਾ। ਓਏ ਸ਼ਕੀਨ ਫੁੱਲ ਆ ਗਈ ਹੈ ਨਾ,
ਆਹ ਦੇਖ ਜਿਵੇਂ ਘੋੜੀ ਖੜਦੀ ਹੈ।
ਇੱਥੋਂ ਦਿਖਾ ਦੀ। ਲਿਆ ਲਿਆ ਚਬਾਈ ਕਿਵੇਂ ਆ? ਹੱਥੀਆਂ ਕਿ ਮਸ਼ੀਨ?
ਚਵਾਈ ਇੱਕ ਨੰਬਰ ਹੈ ਵੀਰੇ, ਦੋਨੇ ਕੁਝ ਹੋ ਸਕਦਾ।
ਨਹੀਂ ਮਸ਼ੀਨੀਆਂ ਕਿ ਹੱਥੀਆਂ?
ਆਪਣੇ ਕੋਲ ਤਾਂ ਹੱਥੀ ਚਵਾਈ ਨਾਲ ਹੁੰਦੀ ਹੈ ਨਾ, ਆਪਣੇ ਕੋਲ ਮਸ਼ੀਨ ਨਹੀਂ ਹੈਗੀ ਨਾ
ਠੀਕ ਆ ਗੱਲ। ਆ ਜਿਹੜੇ ਸੱਜਣ ਨੇ ਕਹਿ ਲਈਏ ਮਸ਼ੀਨ ਤੇ ਲਾਉਣੀ ਆ, ਮਸ਼ੀਨ ਤੇ ਵੀ ਲਾ ਸਕਦਾ। ਤੇ ਇੱਕ ਗੱਲ ਦੱਸ ਦੇਣਾ, ਜਿੰਨੀ ਕੁ ਹੈਗੀ ਆ ਨਾ ਇਹ ਕਹਿ ਸਕਦੇ ਆ ਵੀ ਯਾਰ ਜਮਾਂ ਹੀ ਖਰੀ ਆ ਬੱਛੀ, ਸਿਉਣੇ ਦੀ ਡਲੀ ਵਾਲਾ ਕੰਮ ਹੀ ਆ।
ਵੀਰੇ, ਕਿਸੇ ਪਾਸੇ ਹੱਥ ਨਹੀਂ ਧਰਾ ਹੁੰਦੀ ਬੱਚੀ।
ਆ ਫਿਟਿੰਗ ਬੱਛੀ ਦੀ ਬਾਹਲੀ ਆ ਗਈ ਤੇ ਥਣ ਲੇਵੇ ਦੀ ਆ ਗਈ ਯਾਰ, ਕਹਿ ਲਈਏ ਨਜਾਇਜ਼ ਹੀ ਸਾਫ਼ ਆ ਗਈ। ਥੱਲਿਓਂ ਕਿੰਨੇ ਦਿਨ ਦਾ ਸੂਆ ਕਰਨੇ ਦਾ?
ਅੱਜ ਵੀਰੇ ਇਹਨੂੰ ਛੇਵਾਂ ਦਿਨ ਹੈ,
ਕਿੰਨਾ ਬੌਲਾ ਹਾਜ਼ਰ ਹੈ
ਇਹਦੇ ਥੱਲੇ ਬੋਲਾ ਹੋਊਗਾ ਸਤਾਰਾਂ ਹੋਵੇ ਅਠਾਰਾਂ ਹੋਵੇ, ਜਮਾ ਤਿਆਰ।
ਤਿਆਰ,
ਇਹ ਬੱਚੀ ਨੇ ਪੀਕ ਲੈਵਲ ਤੇ ਐ ਹਿਸਾਬ ਲਾ ਲਿਆ ਵੀ ਪੱਚੀ ਤੋਂ ਪਲੱਸ ਪਲੱਸ ਚੱਲਣਾ, ਜਿਹੜੇ ਹਿਸਾਬ ਦੀ ਬੱਚੀ ਦੀ ਕੁਆਲਿਟੀ ਹੈ।
ਜਿੱਦਾਂ ਦਾ ਡਿਜ਼ਾਈਨ ਆ ਹਨਾ। ਗਾਂ ਵਾਲੇ ਬੰਨੇ ਦਿਖਾਈ ਕਰੀ ਆਰਡਰ, ਇੱਥੋਂ ਮਾਰਦੀ ਨਸਾਂ ਨੁਸਾਂ ਤੇ ਕੈਮਰਾ ਐਨ ਸਮਾਰ ਕੇ।
ਇਹ ਇੱਥੋਂ ਕਰਾ ਦੀ ਚੈੱਕ ਤੇ ਪਛਾਣ ਨੂੰ ਹੋ ਕੇ ਦਿਖਾ ਦੀ ਸਾਰੀ ਬੱਚੀ ਐਨ ਭਈਆ ਠੋਸ ਜਿੰਨੀ ਕ ਹੈਗੀ ਆ ਹਨਾ, ਜਿਵੇਂ ਲੈਂਟਰ 'ਚ ਬਾਜਰੀ ਪਾਈ ਹੁੰਦੀ ਆ, ਠੋਕ ਠੋਕ ਠੋਸ ਹੀ ਆ ਸਾਰੀ ਹਨਾ।
ਜਿੰਨੀ ਜਿੰਨੀ ਹੈਗੀ ਅਜੇ ਤਾਂ ਬੱਚਾ ਯਾਰ ਦੋ ਵੀਰੇ, ਫਾਰਮ 'ਚ ਫਿਰ ਖੁੱਲੀ ਪਲੀ ਹੋਈ ਹੈ ਨਾ।
ਠੀਕ ਹੈ, ਬੱਚੀ ਵੀ ਦੇ ਦਾਂਗੇ ਨਾਲ ਹੀ ਇਹਦੇ।
ਬੱਚੀ ਦੇਵਾਂਗੇ ਨਾਲ ਵੀਰੇ।
ਕਿੰਨੇ ਪੈਸੇ ਲਵਾਂਗੇ ਇਹਦੇ?
ਇਹ ਆਪਾਂ ਦੇ ਦਾਂਗੇ ਇੱਕ ਦਸ ਦੀ, ਦਸ ਹਜ਼ਾਰ ਰੁਪਏ ਦੀ।
ਇੱਕ ਲੱਖ ਤੇ ਸਤਾ
ਜੇ ਕੋਈ ਬੰਦਾ ਬੱਚੀ ਛੱਡੂਗਾ ਪੰਦਰਾਂ ਹਜ਼ਾਰ ਦੀ ਆਪਾਂ ਬੱਚੀ ਕੱਟ ਲਾਂਗੇ।
ਇੱਕ ਦਸ ਚੋਂ ਪਚਾਨਵੇਂ ਦੀ ਰਹਿ ਗਈ।
ਇੱਕ ਦਸ ਚੋਂ ਪਚਾਨਵੇਂ ਦੀ ਕੱਲੀ ਦੇਵਾਂਗੇ। ਜੇ ਕੋਈ ਬੰਦਾ ਬੱਚੀ ਨਾਲ ਲੈ ਕੇ ਜਾਊ, ਆਪਾਂ ਬੱਚੀ ਵੀ ਦੇਵਾਂਗੇ।
ਲੈ ਸੱਜਣੋ, ਪਚਾਨਵੇਂ ਦੀ ਰਹਿ ਗਈ ਕੱਲੀ, ਦੋ ਤਿੰਨ ਹਜ਼ਾਰ ਹੋਰ ਘਟਾ ਲਓਗੇ ਤੁਸੀਂ, ਲਵੀ ਲੱਗ ਜੂ ਕੰਮ।
ਉਹ ਮੌਕੇ ਤੇ ਮਾਨਤਾਨ ਹੋ ਜਾਊਗਾ।
ਠੀਕ ਹੈ ਗੱਲ,
ਹਾਂ, ਬਾਕੀ ਕੁਆਲਿਟੀ ਆਪਾਂ ਇਹਦਾ ਵੀ ਤੇ ਤੀਜੇ ਨੰਬਰ ਵਾਲੀ ਦਾ ਪ੍ਰੂਫ ਦੇਵਾਂਗੇ।
ਠੀਕ ਹੈ। ਤੇ ਜੇ ਗੱਲ ਕਰ ਲਈ ਨਾ ਕਿਸੇ ਸੱਜਣ ਨੇ ਕਹੀ ਲਈ ਫਾਰਮ ਦਾ ਕੰਮ ਸ਼ੁਰੂ ਕਰਨਾ ਨਾ, ਮੰਨ ਲਓ ਵੀ ਐਦਾਂ ਦੀਆਂ ਵੱਛੀਆਂ ਖਰੀਦ ਸਕਦਾ।
ਹਾਂਜੀ ਹਾਂਜੀ
ਇੱਕ ਤਾਂ ਇਹ ਦੰਦਾਂ 'ਚ ਆ ਗਈ ਤੇ ਮਗਰ ਵੀ ਵੱਛੀ ਤੇ ਆਪ ਵੀ ਯਾਰ ਨਵੇਂ ਹਾਣ 'ਚ ਹੀ ਆ ਗਈ ਬਿਲਕੁਲ।
ਜਮਾ ਵੀਰੇ, ਅਜੇ ਤਾਂ ਯਾਰ ਦੋ ਸਾਲ ਡੇਢ ਮਹੀਨੇ ਉਮਰ ਹੈ ਬੱਚੀ ਦੀ। ਕੱਲੀ ਕੱਲੀ ਆਪਾਂ ਬੰਦੇ ਤੋਂ ਡਿਟੇਲ ਦੇ ਦਾਂਗੇ।
ਠੀਕ ਆ ਗੱਲ। ਤੇ ਹੁਣ ਆ ਜਾ ਕਰੀ ਦੋ ਨੰਬਰ ਵਾਲੀ ਦੇ ਇੱਥੇ ਮਾਰਦੇ ਕੈਮਰਾ, ਇਹਦੇ ਨਾਲ ਜਰਸੀ ਵੱਛੀ ਆ ਗਈ ਹੈ ਨਾ।
ਇਹਦੇ ਨਾਲ ਜਰਸੀ ਬੱਚੀ ਆ ਗਈ ਵੀਰੇ। ਇਹ ਦੂ ਇਹ ਛੇ ਦੰਦ ਹੈ, ਦੂਜਾ ਸੂਆ।
ਇਹ ਕਿਵੇਂ ਦੰਦਾਂ 'ਚ? ਠੀਕ ਆ ਗੱਲ।
ਅਜੇ ਇਹਨੂੰ ਚੌਵੀ ਘੰਟੇ ਹੋਏ ਨਹੀਂ ਸੂਈ ਨੂੰ, ਕੱਲ ਦੋ ਕੁ ਵਜੇ ਸੂਈ ਹੈ।
ਪੂਰੇ
ਜੇਰ ਜੂਰ ਕੰਮ ਓਕੇ ਹੈ।
ਕਿੰਨੀ ਕੁ ਬੋਲੀ ਪੂਰੀ ਗੱਡੀ ਹੈ ਜੀ?
ਇਹਦੇ ਵੀਰੇ ਆਪਾਂ ਦੋ ਚਵਾਈਆਂ ਕਰੀਆਂ ਨੇ, ਕੱਢੀ ਹੋਊਗੀ ਪੰਦਰਾਂ ਸੋਲਾਂ ਕਿਲੋ, ਖਾਲੀ ਨਹੀਂ ਕਰੀ।
ਤੋਰ ਖੋਲ ਕੇ। ਠੀਕ ਆ ਗੱਲ। ਆ ਖਾਲੀ ਬਾਈ ਕਹਿੰਦਾ ਹੋਈ ਨਹੀਂ, ਦੋ ਚਬਾਈਆਂ 'ਚ ਪੰਦਰਾਂ ਤੋਂ ਸੋਲਾਂ ਕਿਲੋ ਬੋਲਾ ਇਹਦਾ ਚੋਤਾ, ਦੰਦਾਂ 'ਚ ਛੇ ਦੰਦ ਤੇ ਮਗਰ ਆ ਗਈ ਸੱਜਣੋ ਜਰਸੀ ਦੀ ਵੱਛੀ।
ਦੂਜਾ ਸੂਆ ਆ ਗਈ ਵੀਰੇ।
ਤੇ ਪਹਿਲਣ ਦਾ ਕੀ ਰਿਕਾਰਡ ਦੱਸਿਆ ਇਹਦਾ?
ਇਹਦਾ ਵੀਰੇ ਛੱਬੀ ਸਤਾਈ ਕਿਲੋ ਦੁੱਧ ਦੱਸਿਆ।
ਪਹਿਲਣ ਦਾ ਤੇ ਫੀਟਿੰਗ ਵਾਲੀ ਆ ਗਈ ਇਹ ਵੀ ਪੂਰੀ ਹੈ ਨਾ।
ਹਾਂਜੀ ਹਾਂ, ਜਮਾ ਵੀਰੇ ਫੀਟਿੰਗ ਵਾਲੀ ਹੈ, ਇਹ ਵੀ ਫਾਰਮ ਚੋਂ ਆਈ ਹੈ।
ਚਬਾਈ ਦੀ ਕਿਵੇਂ ਆ?
ਚਵਾਈ ਦੀ ਜਮਾ ਇੱਕ ਨੰਬਰ ਹੈ ਵੀਰੇ,
ਕਰਦੀ ਆ ਧਰਤੀ 'ਚ ਗਲੀਆਂ,
ਜਮਾ ਮੈਂ ਕਿਹਾ ਤਸੱਲੀ ਕਰਾ ਕੇ ਦੇਵਾਂਗੇ ਯਾਰ।
ਗਰਲੈਂਡੋ ਵਾਲਾ ਕੰਮ ਹੀ ਆ।
ਜਮਾ ਜਮਾ
ਇੱਥੋਂ ਦਿਖਾ ਦੇਂਗੇ ਯਾਰ, ਲੇਵਾ ਇਹਦਾ ਵੀ ਬੜਾ ਫਿਟਿੰਗ ਵਾਲਾ। ਇਹ ਆ ਗਈ ਬਾਈ ਕਹਿੰਦਾ ਛੇ ਦੰਦ, ਪ੍ਰਿੰਟ ਪ੍ਰਿੰਟ ਇਹਦਾ ਵੀ ਬੜਾ ਕਮਾਲ ਦਾ ਆ ਗਿਆ।
ਛੇ ਦੰਦ ਆ ਗਈ, ਦੂਜਾ ਸੂਆ ਆ ਗਈ।
ਪੰਦਰਾਂ ਤੋਂ ਸੋਲਾਂ ਕਿਲੋ ਬੋਲਾ ਬਾਈ ਕਹਿੰਦਾ ਆਪਾਂ ਨੇ ਇਹਦਾ ਚੋਤਾ।
ਜਿਹੜੇ ਹਿਸਾਬ ਦੀ ਲੇਵੇ ਦੀ ਫੀਟਿੰਗ ਹੈ, ਬੱਚੀ ਦੀ ਕੁਆਲਿਟੀ ਹੈ।
ਇੱਥੋਂ ਦਿਖਾ ਦੀ ਨਾ ਕਿੰਨਾ ਦੁੱਧ ਦੱਸਿਆ ਇਹਦਾ ਪਹਿਲਣ ਦਾ?
ਪਹਿਲੇ ਵੀਰੇ ਸਤਾਈ ਕਿਲੋ।
ਸਤਾਈ।
ਹਾਂ, ਕੋਈ ਮਰਜ਼ੀ ਬੰਦਾ ਐ ਮੰਨ ਕੇ ਲੈ ਲਓ ਵੀ ਪੱਚੀ ਤੋਂ ਅਠਾਈ ਕਿਲੋ ਦੁੱਧ ਬੜੇ ਆਰਾਮ ਨਾਲ ਦੇਣਾ ਇਹਨੇ।
ਠੀਕ ਆ ਗੱਲ। ਆ ਮਗਰ ਇਹਦੇ ਜਰਸੀ ਬੱਛੀ ਆ ਗਈ ਹੈ ਨਾ।
ਇਹਦੇ ਮਗਰ ਆ ਗਈ ਜਰਸੀ ਬੱਚੀ।
ਕਿੰਨੇ ਪੈਸੇ ਕਰਨੇ ਇਹਦੇ? ਜਮੀ ਜੇਬ 'ਚ ਪਾਉਣ ਵਾਲਾ ਕੰਮ ਫਿਰ।
ਇਹ ਵੀ ਆਪਾਂ ਇੱਕ ਦਸ ਦੀ ਦੇ ਦਾਂਗੇ ਵੀਰੇ।
ਤੇ ਇਹਦਾ ਵੀ ਇੱਕ ਦਸ ਤੇ ਆ ਨਾਲ ਵਾਲੀ ਦਾ ਵੀ ਹੈ ਨਾ।
ਹਾਂਜੀ ਹਾਂਜੀ,
ਇਹ ਦੋਨੇ ਕਿੰਨੇ ਦਾ ਦੇਵਾਂਗੇ ਆਪਾਂ ਫਿਰ?
ਦੋਨਾਂ ਦਾ ਮਾਣ ਤਾਣ ਕਰ ਦਾਂਗੇ ਵੀਰੇ, ਛੱਡ ਦਾਂਗੇ।
ਪੰਜ ਛੱਡ ਦਾਂਗੇ ਹੈ ਆ, ਪੰਜ ਪੰਜ ਹਜ਼ਾਰ ਦਾ ਕਰ ਦਾਂਗੇ।
ਹਾਂਜੀ ਹਾਂ, ਦੋਨੇ ਬੱਚੀਆਂ ਦੰਦਾਂ 'ਚ ਨੇ, ਦੋਨਾਂ ਮਗਰ ਬੱਚੀਆਂ ਨੇ।
ਠੀਕ ਆ ਗੱਲ। ਇਹ ਛੇ ਦੰਦ ਆ ਗਈ ਮਗਰ ਜਰਸੀ ਬੱਛੀ, ਇਹ ਦੋ ਦੰਦ ਮਗਰ ਐਚ ਐਫ ਦੇ ਬਰੂਡ ਦੇ ਸੀਮਨ ਦੀ ਬੱਛੀ ਆ ਗਈ।
ਹਾਂਜੀ ਹਾਂ, ਬਰੂਟ ਦੀ। ਹਾਂਜੀ ਹਾਂ, ਇਹਦੀ ਵੀ ਆਪਾਂ ਨੂੰ ਡਿਟੇਲ ਸਾਰੀ ਦੇ ਦਾਂਗੇ ਜਿਹੜਾ ਭਾਈ ਲਊਗਾ।
ਠੀਕ ਆ ਗੱਲ।
ਬਾਕੀ ਇਸ ਦੋਨਾਂ ਦੇ ਉਹ ਬੱਚੀ ਅਠਾਈ ਕਿਲੋ ਦੁੱਧ ਬੜੇ ਆਰਾਮ ਨਾਲ ਦੇਣਾ, ਇਹ ਬੱਚੀ ਨੇ ਪੱਚੀ ਕਿਲੋ ਦੁੱਧ ਬੜੇ ਆਰਾਮ ਨਾਲ ਦੇਣਾ।
ਉਹ ਗਰੀ ਇੱਧਰ ਇੱਧਰ ਲਿਆ ਕੈਮਰਾ, ਇਹ ਤੇ ਮਾਰ ਓਏ। ਆ ਇਹਦੀ ਡਿਮਾਂਡ ਵਾਲੀ ਆ ਆ ਰੰਗ ਜੀ ਦੀ ਹੈ ਨਾ,
ਇਹਦੀ ਵੀ ਆਪਣੇ ਕੋਲ ਡਿਟੇਲ ਹੈ। ਇਹ ਤੇ ਇੱਕ ਪਹਿਲਾ ਨੰਬਰ, ਇਹ ਇੱਕ ਫਾਰਮ ਫੁੱਲ ਜਮਾ ਵੀਰੇ, ਫੁੱਲ
ਫੁੱਲ ਡਿਟੇਲ ਹੈ ਇਹਦੀ ਜਮਾ। ਕੱਦ ਦੇ ਦਿਖਾ ਦੀ ਗਰੀ, ਉਹ ਕੱਦ ਫੁੱਲ ਵੱਡੀਆਂ ਜੀ ਆ ਗਿਆ।
ਫੁੱਲ ਵੱਡੀ ਹੈ, ਕੋਈ ਛੋਟੀ ਨਹੀਂ ਹੈਗੀ। ਦੂਜਾ ਸੂਆ, ਛੇ, ਇਹ ਵੀ ਛੇ ਦੰਦ ਹੈ।
ਦੰਦਾਂ 'ਚ ਛੇ ਦੰਦ ਆ ਪਿਓਰ।
ਹਾਂਜੀ ਹਾਂਜੀ, ਅੱਜ ਇਹਨੂੰ ਦਸਵਾਂ ਦੇਣਾ ਸੂਈ ਨੂੰ।
ਫੇਸ ਤੇ ਮਾਰੀ ਕੈਮਰਾ, ਇਹ ਇੱਥੋਂ ਮਾਰ ਕੈਮਰਾ।
ਦਸਾਂ ਦਿਨਾਂ ਦੀ ਸੂਈ ਕੋਲੇ ਕਿੰਨਾ ਇਹਦੇ ਕੋਲੇ?
ਇਹਦੇ ਥੱਲੇ ਹੋਊਗਾ ਪੱਚੀ ਵੀਰੇ, ਤੇਈ ਕਿਲੋ ਦੁੱਧ ਮੰਨ ਕੇ ਲਿਓ ਬੰਦਾ।
ਪੱਚੀ ਕਿਲੋ ਹਾਜ਼ਰ, ਛੇ ਦੰਦ।
ਹਾਜ਼ਰ ਹੈ, ਬਸ ਤੇਈ ਮੰਨ ਕੇ ਲਿਓ। ਛੇ ਦੰਦ।
ਕਿਹੜੇ ਸੀਮਨ ਦੀ ਆ?
ਸੀਮਨ ਇਹ ਵੀ ਈ ਟੀ ਟੀ ਵਾਲਿਆਂ ਦੀ ਹੈ, ਰੋਪੜ ਬੁੱਲ ਦੀ।
ਓਕੇ। ਨਹੀਂ ਮਾ ਕਲਰ ਦਾ ਵਪਾਰੀ ਮੇਰਾ ਖਿਆਲ ਉਹ ਪੈਨੀ ਮੇਕਰ ਕਿਹੜਾ ਉਹਦੀ ਕਹਿ ਦਿੰਦੇ ਆ।
ਨਾ ਨਾ, ਕਹਿਣ ਨੂੰ ਨਹੀਂ ਆਪਾਂ ਕਹਿੰਦੇ, ਜਿਹੜੀ ਬੰਦੇ ਦੀ ਨਾ ਆਪਣੇ ਕੋਲ ਡਿਟੇਲ ਪਈ, ਆਪਾਂ ਉਹ ਅਗਲੇ ਨੂੰ ਸਿੱਧੀ ਰਿਕਾਰਡਿੰਗ ਸੁਣਾ ਦਾਂਗੇ।
ਠੀਕ ਆ। ਆ ਲਿਆ ਇਹਨੂੰ ਬਾਹਰ ਕੱਢ ਕੇ ਲਿਆ, ਬਾਹਰ ਜ਼ਿਆਦੇ ਦਿਖੂਗੀ, ਲੁਕੀ ਜੀ ਖੜੀ ਆ ਉਰੇ।
ਇਹਨੇ ਨਾ ਪਲੂਣ ਨੇ ਵੀਰੇ, ਇਹਨੇ ਤੀਹ ਤੋਂ ਪਲੱਸ ਦੁੱਧ ਪਾਇਆ ਹੋਇਆ।
ਠੀਕ ਆ ਗੱਲ,
ਹਾਂ, ਬਾਕੀ ਦੁੱਧ ਜਿਹੜੇ ਬੰਦੇ ਨੇ ਲੈਣੀ ਆ ਆਪਦੇ ਸਮਝ ਨਾਲ ਲਿਓ ਵੀ ਜਿੰਨਾ ਦੁੱਧ ਆਪਾਂ ਚੋ ਸਕਦੇ ਆ।
ਠੀਕ ਆ ਗੱਲ,
ਦੁੱਧ ਇਹ ਵੀ ਹੁਣ ਵੀ ਤੀਹ ਤੋਂ ਪਾਰ ਦੇ ਦੂਗੀ, ਬਾਕੀ ਸਮਾਈ ਦੀ ਗੱਲ ਹੈ।
ਠੀਕ ਆ ਗੱਲ। ਤੇ ਬਾਕੀ ਬਿਊਟੀ 'ਚ ਵੀ ਆ ਗਈ ਹੈ ਨਾ।
ਬਾਕੀ ਯਾਰ
ਦੰਦਾਂ 'ਚ ਹੈਗੀ ਪਿਓਰ ਛੇ ਦੰਦ।
ਵੀਰੇ ਪੱਟ ਕੇ ਅਗਲਾ ਤਸੱਲੀ ਕਰਕੇ ਲੈ ਜੇ ਯਾਰ।
ਠੀਕ ਆ ਗੱਲ। ਦੰਦਾਂ 'ਚ ਆ ਗਈ ਸੱਜਣੋਂ, ਬਾਈ ਕਹਿੰਦਾ ਪਿਓਰ ਛੇ ਦੰਦ ਆ, ਵੱਡੀ ਬੁੱਢੀ ਆ ਗਈ ਫੁੱਲ।
ਫੁੱਲ ਵੱਡੀ ਆ ਯਾਰ, ਕਿਹੜੇ ਪਾਸੇ ਹੱਥ ਨਹੀਂ ਧਰਾਉਂਦੀ। ਬਰੀਡ ਕੁਆਲਿਟੀ ਦੇਖ ਤੂੰ ਬੱਚੀ ਦੇ, ਸਾਰਾ ਪਾਸੇ ਪਲੱਸ ਪੁਆਇੰਟ ਵਾਲਾ ਕੰਮ ਹੈ।
ਤੇ ਦੁੱਧ ਦੇ ਨਾਲ ਨਾਲ ਇਹ ਮੰਨ ਲਿਓ ਵੀ ਯਾਰ ਬੱਚੇ ਵੀ ਚੰਗੇ ਪਾ ਦੂ ਟੌਪ ਦੇ। ਇੱਥੇ ਘੁਮਾ ਕੇ ਰੋਕੀ, ਇੱਧਰਲੇ ਬੰਨੇ ਘੁਮਾ ਲਾ, ਘੁਮਾ ਲਾ, ਘੁਮਾ ਲਾ, ਇਹ ਇੱਥੇ ਰੋਕ ਲਾ, ਇਹ ਇੱਥੋਂ ਮਾਰਦੀ ਗਾਰੀ ਕੈਮਰਾ ਓਏ।
ਆਹ ਦੇਖ ਮੇਰਾ ਸਿਰ ਮਾੜਾ ਮਾੜਾ ਦਿੰਦਾ ਕਿ
ਛੇ ਦੰਦ ਦਾ ਤੋਹਫਾ ਪੀਸ ਹੀ ਆ, ਬਾਈ ਕਹਿੰਦਾ ਪੱਚੀ ਕਿਲੋ ਤਿਆਰ ਕਰੀ ਖੜੀ ਆ ਇਸ ਟਾਈਮ ਟੌਪ ਦੇ ਸੀਮਨ ਦੀ, ਛੇ ਦੰਦ ਆ।
ਕੱਦ ਲੈ ਲੈ ਕਿੱਡਾ ਵੱਡਾ।
ਲੈ ਔਰਲੇ ਬੰਨੇ ਇਹਦਾ ਐ ਲੱਗੂ ਤੁਹਾਨੂੰ ਆ ਵੀ ਜਿਵੇਂ ਨੁਕਰਾ ਬਸ਼ੇਰੀ ਦਿਖਾਈ ਹੈ ਨਾ ਤੁਹਾਨੂੰ।
ਆਰਡਰ ਤੇ ਕੁਆਲਿਟੀ ਦੇਖ, ਨਾੜਾਂ ਦੇਖ ਆਰਡਰ ਕਿਵੇਂ ਦਿੰਦੀਆਂ ਨੇ।
ਲਿਆ ਕਰਨ ਉਰਲੇ ਬੰਨੇ ਲਿਆ ਲਿਆ ਲਿਆ।
ਆ ਜਾ
ਕਿੰਨਾ ਕੁ ਦੁੱਧ ਪਾ ਦੂ ਪੀਕ ਲੈਵਲ ਤੇ?
ਯਾਰ, ਤੀਹ ਕਿਲੋ ਤਾਂ ਬੜੇ ਆਰਾਮ ਨਾਲ ਦੇਣਾ ਇਹਨੇ।
ਪੱਚੀ ਅੱਜ ਹੈਗਾ ਹੀ ਆ।
ਅੱਜ ਪੱਚੀ, ਆਪਾਂ ਤੇਈ ਦੀ ਓਟ ਦੇਵਾਂਗੇ ਨਾ।
ਮੈਲੇ ਮੂਲੇ ਤਾਂ ਨਹੀਂ ਲੱਗੀ? ਠੀਕ ਆ ਗੱਲ ਆ। ਮੈਲੇ ਮੂਲੇ ਸੱਜਣੋਂ ਬਾਈ ਕਹਿੰਦਾ ਲੱਗੀ ਨਹੀਂ।
ਅੱਜ ਵੀਰੇ ਦਸਵਾਂ ਦਿਨ ਹੈ ਸੂਈ ਨੂੰ, ਆਪਾਂ ਇਹ ਨਹੀਂ ਕਹਿ ਸਕਦੇ ਵੀ ਅੱਜ ਚੌਥਾ ਪੰਜਵਾਂ ਦਿਨ ਹੈ।
ਠੀਕ ਆ,
ਦਸ ਦਿਨਾਂ ਦੀ ਆ ਦਸ ਕਹਾਂਗੇ, ਜਿਹੜੀ ਪੰਜ ਦਿਨਾਂ ਦੀ ਆ ਪੰਜ ਦਿਨਾਂ ਦੇ।
ਠੀਕ ਆ। ਤੇ ਇੱਕ ਗੱਲ ਹੋਰ ਆ ਵੀ ਮਤਲਬ ਬੋਡੀ ਸਟਰਕਚਰ ਬਹੁਤ ਕਮਾਲ ਦਾ ਗਾਂ ਦਾ, ਬੋਡੀ ਸਟਰਕਚਰ ਉੱਤੋਂ ਬਹੁਤ ਕਮਾਲ ਦਾ।
ਬਹੁਤ ਬਰੇ ਨਹੀਂ ਤਾਂ ਜਿਹੜੇ ਬੱਚੀ ਦਾ ਰੰਗ ਰੂਪ
ਇੱਥੋਂ ਲੇਵਾ ਲੂਵਾ ਦਿਖਾ ਦੀਂਗਾ ਜੀ, ਫਾੜੀ ਵਾਲਾ ਲੇਵਾ ਆ ਗਿਆ। ਜਦੋਂ ਸ਼ੈਂਪੂ ਚੱਲਿਆ ਨਾ ਇਹਦੇ ਪੰਜ ਸੱਤ ਦਿਨਾਂ ਹੋਰ ਵੀ ਨਿਖਰ ਜੂਗੀ ਇਦੂ ਵੀ ਕਹਿ ਲਈਏ ਆਪਾਂ, ਕਿਉਂਕਿ ਫਾਰਮ 'ਚ ਤਾਂ ਤੁਹਾਨੂੰ ਪਤਾ ਵੀ ਲਿਬੜੀਆਂ ਤਿੱਬੜੀਆਂ ਹੁੰਦੀਆਂ, ਉੱਥੇ ਤਾਂ ਸਾਲ ਛੇ ਮਹੀਨਿਆਂ ਬਾਅਦ ਹੀ ਨਵਾਉਂਦੇ ਨੇ।
ਵੀਰੇ ਆਪਾਂ ਸਾ ਆ ਦੇਖੀ ਕਿਵੇਂ ਕੱਲੀ ਕੱਲੀ ਫਾੜੀ ਦਿੰਦੀ ਹੈ।
ਇੱਥੋਂ ਕਰਾ ਦੇ। ਠੀਕ ਹੈ ਗੱਲ। ਪੈਸੇ ਕਿੰਨੇ ਦੇ
ਇੱਧਰ ਨਾੜਾਂ ਦਿਖਾ ਦੇ ਬੱਚੀ ਦੇ ਤੇ ਕਿਵੇਂ ਦੋਨਾਂ ਪਾਸੇ।
ਮਾ? ਓਕੇ। ਕਿੰਨੇ ਪੈਸੇ ਜਮੀ ਜੇਬ 'ਚ ਪਾਉਣ ਵਾਲਾ ਕੰਮ?
ਇਹ ਬੱਚੀ ਦੇ ਦਾਂਗੇ ਆਪਾਂ ਇੱਕ ਪੰਦਰਾਂ ਦੀ।
ਮੈਨੂੰ ਐ ਭਾਵੇਂ ਨਾ ਦੋ ਤਿੰਨ ਲੱਖ ਮੰਗ ਲਈ।
ਨਹੀਂ ਹੈ ਤਾਂ ਦੋ ਲੱਖ ਵਾਲੀ ਹੈ, ਜੇ ਕਿਸੇ ਹੋਰ ਕੋਲ ਹੁੰਦੀ ਤਾਂ ਡੇਢ ਲੱਖ ਮੰਗਦਾ, ਪਰ ਆਪਾਂ ਜਮਾ ਲੈਣ ਦੇਣ ਵਾਲਾ ਕੰਮ ਹੈ ਵੀ ਆਪਾਂ
ਠੀਕ ਹੈ, ਠੀਕ ਹੈ। ਇੱਕ ਪੰਦਰਾਂ ਦੀ।
ਇੱਕ ਪੰਦਰਾਂ ਦੀ। ਐ ਨਹੀਂ ਹੈਗਾ ਵੀ ਜਿਹੜਾ ਵੀ ਬੰਦਾ ਵੀ ਵੀਹ ਹਜ਼ਾਰ ਨਫਾ ਲੈ ਲਓ, ਪੱਚੀ ਲੈ ਲਓ ਨਾ, ਪਰ ਆਪਾਂ ਆਪਣੀ ਦਿਹਾੜੀ ਜੀ ਨਾ ਉਸ ਹਿਸਾਬ ਨਾਲ।
ਠੀਕ ਹੈ, ਠੀਕ ਹੈ ਗੱਲ। ਇਹ ਬਾਈ ਕਹਿੰਦਾ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਦੇ ਦਾਂਗੇ। ਤੇ ਹੁਣ ਮਾਰ ਦੇ ਕਰੀ ਅਗਲੇ ਨੰਬਰ ਵਾਲੀ ਤੇ ਕੈਮਰਾ। ਇਹ ਕਿਵੇਂ ਆ ਦੰਦਾਂ 'ਚ ਬਾਈ?
ਬਈ ਕਿਸੇ ਨੇ ਮੰਨਣਾ ਨਹੀਂ ਹਨਾ, ਇਹ ਵੀ ਆਪਾਂ ਦੰਦ ਪੱਟ ਕੇ ਦਿਖਾ ਦਿੰਦੇ ਆ ਵੀਡੀਓ 'ਚ, ਛੇ ਦੰਦ ਹੈ, ਰੀਜਨਲ ਹੈ।
ਠੀਕ ਹੈ, ਪਿਓਰ ਛੇ ਦੰਦ।
ਹਾਂਜੀ ਹਾਂ, ਪਿਓਰ ਛੇ ਦੰਦ।
ਇਹਦੇ ਦੰਦ ਦਿਖਾਈ ਦੇ ਯਾਰ, ਕਈ ਭਰਾ ਕਹਿ ਦੇਣਗੇ ਪਤਾ ਨਹੀਂ ਤੀਜੇ ਸੂਏ ਆ ਗਈ।
ਕਿੰਨਾ ਕਈ ਹਾਂ ਮੰਨਣਗੇ ਨਹੀਂ ਵੀ ਕਿ ਆਹ ਦੇਖ ਲੈ
ਇਹ ਲਾ ਗਰੀ ਲਵੇ ਕੈਮਰਾ ਓਏ, ਬੋਝ ਕੇ ਬੋਝ ਕੇ ਪਰੇਸ਼ਾਨ ਨਾ ਕਰੀ, ਬੰਨ ਕੇ ਦਿਖਾ ਦੀ ਜਾਂ ਤਾਂ। ਇਹ ਲਿਆ ਉਰਲੇ ਬੰਨੇ ਲਿਆ ਲਿਆ ਲਿਆ।
ਇਹ ਇੱਥੋਂ ਦਿਖਾ ਦੇ ਉਸਤਾਦ।
ਲੈ ਗੈਰੀ, ਦਿਖਾ ਦੇ ਗਿਣ ਕੇ, ਗਿਣ ਕੇ ਦਿਖਾ ਦੇ
ਗਿਣ ਤਾਂ ਦੇਖਣ ਵਾਲਿਆਂ ਨੇ ਆਪ ਹੀ ਲੈਣੇ ਨੇ। ਆ ਜਾ, ਲੈ ਚੱਲ, ਲੈ ਚੱਲ, ਲੈ ਚੱਲ, ਕੋਈ ਗੱਲ ਨਹੀਂ। ਜਿਹੜਾ ਬੰਦਾ ਲੈਣ ਆਊ, ਸੌਦਾ ਆਊਗਾ, ਉਹ ਸਮਾਰ ਕੇ ਦੇਖ ਲਿਆ ਕਿ ਨੇੜੇ, ਕੋਈ ਦਿੱਕਤ ਵਾਲੀ ਗੱਲ ਨਹੀਂ ਬਾਈ ਕਹਿੰਦਾ। ਛੇ ਦੰਦ, ਸੂਆ ਕਿੰਨੇ ਦੰਦ ਆ ਬਾਈ?
ਵੀਰੇ। ਇਹਦਾ ਗਿਆਰਾਂ ਦਿਨਾਂ ਦਾ।
ਪਿਓਰ ਦੁੱਧ ਕਿੰਨਾ?
ਪਿਓਰ। ਅੱਜ ਇਹਦੇ ਥੱਲੇ ਹੋਊਗਾ ਵੀਹ, ਪਰ ਅਠਾਰਾਂ ਕਿਲੋ ਦੁੱਧ ਓਟ ਮੰਨ ਕੇ ਲਿਓ ਬੰਦਾ ਕੋਈ ਵੀ ਲਵੇ, ਹੋਊਗਾ ਵੀਹ।
ਠੀਕ ਆ। ਕਿਸੇ ਸੱਜਣ ਨੇ ਸਾਂਭ ਘੱਟ ਕਰੀ ਆ, ਫਿੱਕੀ ਰਹਿ ਗਈ
ਸਾਂਭ ਘੱਟ ਕਰੀ ਹੋਈ ਹੈ, ਪਰ ਬਰੀਡ ਇਹ ਚ ਵੀ ਪੂਰੀ ਹੈ।
ਆ। ਬਰੀਡ ਸੱਜਣੋਂ ਫੁੱਲ ਆ, ਕਿਉਂਕਿ ਬਰੀਡ ਵਾਲਾ ਪਸ਼ੂ ਇਹ ਕਹਿ ਲਈਏ ਇੰਨਾ ਲਿੱਸਾ ਹੋ ਕੇ ਵੀ ਦੁੱਧ ਦੁੱਧ ਚੰਗਾ ਦੇਈ ਜਾਂਦਾ।
ਲਿੱਸਾ ਹੁੰਦਾ ਹੈ।
ਬਾਕੀ ਜਦੋਂ ਭਰ ਗਈ ਬੈੜ ਅਗਲੇ ਸਾਲ ਚੰਗੇ ਪੈਸਿਆਂ ਦੀ ਆ।
ਜਦੋਂ ਭਰ ਗਈ ਇਹਨੇ ਬੱਚੀ ਨੇ ਸਤਾਈ ਅਠਾਈ ਕਿਲੋ ਇਹਨੇ ਵੀ ਬੜੇ ਆਰਾਮ ਨਾਲ ਦੇਣਾ, ਪਰ ਅੱਜ ਇਹਦੇ ਥੱਲੇ ਗਿਆਰਾਂ ਦਿਨ ਗਿਆਰਾਂ ਦਿਨਾਂ ਦੀ ਸੂਈ ਥੱਲੇ ਵੀਹ ਹੋਊਗਾ, ਪਰ ਆਪਾਂ ਅਠਾਰਾਂ ਕਿਲੋ ਕਹਿ ਕੇ ਦੇਵਾਂਗੇ।
ਚਵਾਈ ਦੀ ਕਿਵੇਂ ਕਰਨਾ? ਓਕੇ। ਤੇ ਮੈਲੇ ਮੂਲੇ ਚੱਲੂ ਅਜੇ ਨਾ, ਪਾ ਦੂ ਬਾਈ ਤੇ।
ਚੱਲੂਗੀ ਵੀਰੇ, ਚੱਲੂਗੀ ਬੜੇ ਆਰਾਮ ਨਾਲ ਵੀਰੇ, ਪਾਇਆ ਹੋਇਆ ਇਹਨੇ।
ਠੀਕ ਆ ਗੱਲ।
ਹਾਂ,
ਤੇ ਸੂਆ ਗਿਆਰਾਂ ਦਿਨ ਦਾ ਇਹਦਾ।
ਗਿਆਰਾਂ ਦਿਨਾਂ ਦਾ ਸੂਆ ਵੀਰੇ।
ਚਵਾਈ ਦੀ ਕਿਵੇਂ ਆ?
ਚਵਾਈ ਦੀ ਜਮਾ ਗਰਲੈਂਡੋ ਨਾਲ ਦੀ ਹੈ ਜਮਾ, ਕੋਈ ਮਰਜ਼ੀ ਚੋਵੇ।
ਪੋਲੀ ਗਰਲੈਂਡੋ ਟੱਚ ਕੰਪਨੀ।
ਹਾਂਜੀ ਹਾਂਜੀ
ਠੀਕ ਆ ਗੱਲ। ਆ ਮਾਰਦੀ ਆ ਛਾਲਾਂ, ਜ਼ੋਰ ਜ਼ੋਰ ਤਾਂ ਪੂਰੇ ਨੇ ਇਹ 'ਚ ਵੀ।
ਹਾਂਜੀ ਹਾਂਜੀ ਪੂਰੇ ਪੂਰੇ
ਤੇ ਬਾਕੀ ਡਿਜ਼ਾਈਨ ਸੋਹਣਾ ਹੋਣਾ ਚਾਹੀਦਾ, ਜਿੱਦਾਂ ਮੈਂ ਤੁਹਾਨੂੰ ਕਹਿਣਾ ਹੁੰਦਾ ਲੇਵੇ ਦਾ, ਜਿਵੇਂ ਇਹਦਾ ਡਿਜ਼ਾਈਨ ਆ ਗਿਆ ਨਾ, ਫਿਟਿੰਗ ਵਾਲਾ ਲੇਵਾ ਹੋਣਾ ਚਾਹੀਦਾ ਬੈਡ ਦਾ।
ਲੇਵੇ ਦੀ ਫਿਟਿੰਗ ਹੈ ਯਾਰ, ਮੇਨ ਗੱਲ ਤਾਂ ਬਰੀਡ
ਉੱਤੋਂ ਕਹਿ ਲਈਏ ਵੀ ਮਾੜੀ ਮੋਟੀ ਫਿੱਕੀ ਫੁੱਕੀ ਚੱਲ ਜਾਂਦੀ, ਥੱਲਿਓਂ ਡਿਜ਼ਾਈਨ ਸੋਹਣਾ ਹੋਣਾ ਚਾਹੀਦਾ, ਕਿਉਂਕਿ ਜਿਹੜੇ ਝੋਲੇ ਹੀ ਹੁੰਦੇ ਨੇ ਬਾਹਲੇ ਵਿੱਚ ਤਾਂ ਮਸਟੈਂਡਸ ਰੋਜ਼ ਹੀ ਹੋਈ ਰਹਿੰਦੀ ਹੈ ਜੇ ਕਹਿ ਲਈਏ।
ਪੂਰੇ ਪੂਰੇ ਟਾਈਟ ਦੀ ਹੈ ਵੀਰੇ। ਇਹਦੀ ਫਾੜੀ ਵਾਲਾ ਲੇਵਾ ਦੇਖ ਪੂਰਾ।
ਇਹਦੇ ਕਾਰਨ ਕਿੰਨੇ ਪੈਸੇ ਲਵੇਂਗਾ ਫਿਰ
ਇਹ ਆਪਾਂ ਦੇ ਦਾਂਗੇ ਵੀਰੇ ਬਹੱਤਰ ਹਜ਼ਾਰ ਦੇ, ਕੱਲੇ ਬਹੱਤਰ ਦੀ।
ਕੱਲੇ ਦੀ? ਆਹ ਤਾਂ ਆਫਰ ਹੀ ਲਾਤੀ ਯਾਰ ਜੰਮੀ।
ਵੀਹ ਕਿਲੋ ਦੁੱਧ ਵਾਲੀ ਕੱਲੇ ਬਹੱਤਰ ਦੀ ਆਫਰ ਹੈ, ਨਾਲੇ ਦੰਦਾਂ 'ਚ ਹੈ, ਨਾਲੇ ਦੂਜਾ
ਠੀਕ ਹੈ ਗੱਲ। ਲਗਾ ਰੀ ਦੁੱਧ ਬਾਈ ਕਹਿੰਦਾ ਵੀਹ ਕਿਲੋ ਤੇ ਰੁਪਈਆ ਸਿਰਫ ਲੈਣਾ ਯਾਰ ਬਹੱਤਰ ਹਜ਼ਾਰ, ਦੰਦਾਂ 'ਚ ਛੇ ਦੰਦ ਆ ਗਈ।
ਪਰ ਬਹੱਤਰ ਹਜ਼ਾਰ ਰੁਪਇਆ। ਹਾਂਜੀ ਹਾਂਜੀ ਬਰੀਡ ਕੁਆਲਿਟੀ ਪੂਰੀ ਹੈ, ਅਡਰ ਦੀ ਕੁਆਲਿਟੀ ਦੇਖ ਲੈ।
ਠੀਕ ਹੈ ਗੱਲ,
ਬਾਕੀ ਪਤਾ ਕੀ ਹੈ, ਥੱਲੋਂ ਪਾਸੋਂ ਨਾ ਮਾੜਾ ਹੋਵੇ, ਉੱਪਰੋਂ ਤਾਂ ਲਿੱਸਾ ਫਿਰ।
ਠੀਕ ਹੈ ਗੱਲ। ਇਹ ਇੱਥੋਂ ਇਹਦਾ ਵੀ ਇਹਦਾ ਵੀ ਕਰਾ ਦੀ ਲੇਵਾ ਚੈੱਕ, ਇਹ ਇੱਥੋਂ ਕਰਾ ਦੀ ਚੈੱਕ। ਬੋਲ ਕਰਨ ਤੇਰਾ ਨੰਬਰ।
ਸਤਾਨਵੇਂ ਸੱਤ ਸੌ ਨੜਿਨਵੇਂ ਉਨਤਾਲੀ ਜ਼ੀਰੋ ਸਤੱਤਰ।
ਸਤਾਨਵੇਂ ਸੱਤ ਨੜਿਨਵੇਂ ਉਨਤਾਲੀ ਜ਼ੀਰੋ ਸਤੱਤਰ। ਇਹ ਤਾਂ ਆ ਗਈਆਂ ਛੇ ਦੰਦ ਤੇ ਆ ਵੀ ਛੇ ਦੰਦ ਆ ਗਈ ਤੇ ਆਹ ਵੱਛੀ ਆ ਗਈ ਸੱਜਣੋ ਦੋ ਦੰਦ। ਚਾਰ ਤੋਹਫੇ ਪੀਸ ਦਿਖਾਤੇ, ਰੇਟ ਬਿਲਕੁਲ ਜਾਇਜ਼ ਰਹੂਗਾ। ਮਾਡਲ ਟਾਊਨ ਨੰਬਰ ਇੱਕ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।